ਇਸ ਸਾਲ 40 ਸਾਲ ਹੋ ਗਏ ਐ ਕੰਲੋਕਾਰ ਜਿਦੋਂ ਸਾਡੀ ਨਸਰ ਕਸ਼ੀ ਕਰਦੇ ਐ ਤਾਂ ਹਕੂਮਤ ਨੇ ਇੰਦਰਾ ਗਾਂਧੀ ਤੇ ਕਾਂਗਰਸ ਨੇ ਤੇ ਇਹ ਕੀ ਪੀੜੀ ਅੱਜ ਵਾਟ ਪਾਈ ਦੇਖਿਆ ਕਿ ਇੰਦਰਾ ਗਾਂਧੀ ਸਾਡੀ ਜੁਰਜਮਤ ਹੈ ਤੇ ਵਾਰਨੀ ਦੇਖਿਆ ਕਿ ਇਹ 6 ਮਹੀਨੇ ਪਹਿਲਾਂ ਹੋਣਾ ਚਾਹੀਦਾ ਸੀ ਜੈਕਾਰਾ ਫੋਰ 3 ਜੋਨ ਨੂੰ ਜੰਨੂ ਦਾ ਦਿਲ ਸਸਿ ਬਣਾਉਂਦੇ ਆ ਪਰ 4 ਜੋਨ ਨੂੰ ਜਿੱਦਣ ਮੋਟਾ ਪਈ ਹੈ ਸਿੱਖਾ ਨੇ ਕਾਂਗਰਸ ਨੂੰ ਮੋਟਾ ਪਾਤੀਆਂ ਸੱਤ ਮੈਂਬਰ ਕਾਂਗਰਸ ਨੇ ਸਿੱਖ ਫੋਰਮ ਨੇ ਪਾਰਲੀਮੈਂਟ ਚ ਦੇ ਵਿੱਚ ਭੇਜ ਤੇ ਸਾਡੀ ਪਾਰਟੀ ਵੀ ਖੜੀ ਸੀ ਸਾਰੀਆਂ ਸੀਟਾਂ ਤੇ ਸਵਾਇ ਤਰ ਤਰ ਤੋਂ ਤੇ ਸਾਡੀ ਪਾਰਟੀ ਨੂੰ ਕਿਸ ਕਰਤਾ ਸੋ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਸਿੱਖੋਂ ਦਾ ਕਿਹੜੇ ਵੇਲੇ ਰੋਂ ਆਪਣੀ ਆਜ਼ਾਦੀ ਵਧਾਊਗਾ ਜੋ ਕਰਕੇ ਅੱਜ ਜਿਹੜੇ ਅਸੀਂ ਜਿਉਂਦੇ ਐ ਜਿਹੜੇ ਇੰਦੂਅੰਤ ਹੈ ਇੰਡੀਆ 'ਚ ਹੈ ਉਹ ਅਸੀਂ ਸਿੱਖੋ ਤੇ ਕਲਾਮ ਹੈ ਜਿਹੜੇ ਅਸੀਂ ਪਾਕਿਸਤਾਨ ਦੇ ਵਿੱਚ ਐ ਉਹ ਅਸੀਂ ਮੁਸਲਮਾਨ ਦੇ ਗੁਲਾਮ ਹੈ ਤਾਂ ਫੇਰ ਜੇ ਇੰਨੀ ਸਮਝ ਹੀ ਨਹੀਂ ਕਿ ਸਿੱਖ ਜਵਾ ਨੂੰ ਤੇ ਮੁਸਲਮਾਨ ਨੂੰ ਸਤਾਰੀ ਦੇ ਵਿੱਚ ਦੱਤੀ ਵਾ ਕੀ ਤੇ ਆਪ ਗੁਲਾਮੀ ਹਾਸਲ ਕਰਨੀ ਫੇਰ ਰੱਬ ਹੀ ਜਾਣਦਾ ਸਿੱਖਾ ਜਦੋਂ ਆਪਣੀ ਜ਼ਾਤੀ ਦੀ ਗੱਲ ਤੇ ਉੱਤੇ ਉੱਤਰੂਗੀ ਮੈਨੂੰ ਇਤੇ ਸਾਲ ਪਹਿਲ ਜਦੋਂ ਜੈਤ ਕੀਤੀ ਹੈ 40 ਸਾਲ ਪਰ ਅਜੇ ਤੱਕ ਮੈਂ ਸਿਕ ਫਾਰਮ ਨੂੰ ਸਬਮਿਟ ਨਹੀਂ ਸਕਿਆ ਤੇ ਸ਼ਾਇਦ ਪਰਦੇ ਸਮੇਂ ਤੱਕ ਵੀ ਮੈਂ ਸਿਕ ਫਾਰਮ ਦੇ ਬਾਰੇ ਇਹ ਜਾਣੀ ਹੋਈ ਰੱਖਦਾ ਮੈਨੂੰ ਸਬਤ ਕੀ ਆਈ ਸਾਡੀ ਪਾਪ ਦੀ ਬੁੱਢਵਾਟ ਤੇ ਬਸਮਾਨ ਨੂੰ ਜਾਂਦੀ ਦੁਆਤੀ ਪਰ ਉਹ ਤੋਂ ਅਸੀ ਜਾਂਦੀ ਭਾਵੇਂ ਤੇ ਇਹ ਕਾਂਗਰਸ ਰਿਪੋਰਟ ਪਾ ਚੁੱਕੇ ਹੈ ਜਾਂ ਭਾਪੀ ਦਾ ਪਾਰਟੀ ਹੋਰ ਤੋਂ ਹੋਰ ਪਸਲਾ ਦੇ ਇਸ ਦੇ ਵਿੱਚ ਆਰਐਸਐਸ ਨੇ ਕੀ ਹੈ ਇੱਕ ਨੂੰ ਟਾਰਗੇਟ ਕਿਰੇਟ ਹੋਣੀ ਹੈ 15 ਨੂੰ 6.5 ਹੈ ਸਾਨੂੰ ਇਹ ਗੱਲ ਠੱਕੀ ਨਹੀਂ ਚੱਕਦੀ ਪਰ ਆਰਐਸਐਸ ਕਦੇ ਵੀ ਗੱਲ ਨਹੀਂ ਕਰਦੀ ਆਟਰਬਿਊਟ ਜਾਂ ਪ੍ਰੈਸ ਕੀ ਉਹ ਦਿੱਤੇ ਬੀਜਪੀ ਤੇ ਆਰਐਸਐਸ ਦੀ ਪਾਲਿਸੀ ਹੈ ਕਿ ਜਿਹੜੇ ਸੇਖਾ ਜਾਤੀ ਮੰਗਦੇ ਹੈ ਬੇਸ਼ੱਕ ਇਹ ਹਿੰਦੁਸਤਾਨ ਛੋੜ ਬੇਸ਼ੱਕ ਬਾਹਰ ਤੇ ਪਲਖਾ ਛੋ ਉਹਨਾਂ ਨੂੰ ਗੋਲੀ ਮਾਰ ਕੇ ਬਾਹਰ ਦਿੱਤਾ ਜਾਵੇ ਇਸ ਪਾਲਿਸੀ ਦੇ ਪਤਹਿਤ ਕੈਂਡੀਡੇਟ ਦੇ ਵਿੱਚ ਚੱਟੇ ਚਰ ਨੂੰ ਮਾਨਕ ਨੂੰ ਸ਼ਫਦੋਲ ਸਿੰਘ ਨੂੰ ਤਾਲੀਆਂ ਦੇ ਵਿੱਚ ਖੜੇ ਨੂੰ ਪਾਕਿਸਤਾਨ ਦੇ ਵਿੱਚ ਪਰਫੀਕਟ ਸਿਕ ਪੰਜਵੜ ਨੂੰ ਤੇ ਰੋਟੇ ਨੂੰ ਕਤਲ ਕੀਤਾ ਗਿਆ ਸਸਨੇਟ ਕੀਤਾ ਗਿਆ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕੱਤਦਾ ਹੈ ਪੰਜਾਬ ਦੇ ਵਿੱਚ ਖੂਸੇਵਾਲ ਨੂੰ ਕੱਤ ਦਤਾ ਹੈ ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਕਾਂਗਰਸ ਦੀ ਜੇ ਬਾਜਪਾਈ ਨੇ ਕਿਹਾ ਸੀ ਬਲੂਸਟਾਰ ਇੰਦਰਾ ਗਾਂਧੀ ਦਾ ਇੰਦਰਾ ਗਾਂਧੀ ਦੁਰਗਮਾਤਾ ਹੈ ਅਦਵਾਨੀ ਨੇ ਕਿਹਾ ਕਿ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ ਹੁਣ ਜਿਹੜੀ ਪਾਲਿਸੀ ਹੈ ਭਾਜਪੀ ਆਰਐਸਐਸ ਦੀ ਜਿਹੜੇ ਸਿੱਖਾਂ ਨੂੰ ਬਾਹਰ ਤੇ ਅੰਦਰ ਕਤਲ ਕਰਦੇ ਐ ਸੈਥਲਾਈਟ ਕਰਦੇ ਐ ਉਹਦੇ ਬਾਰੇ ਕਾਂਗਰਸ ਚੋਟ ਪਾ ਚੋ ਕਰਕੇ ਹਿੰਦੂ ਸਮਝਦਾ ਹੈ ਕਿ ਜਿਹੜੀ ਵੀ ਸਰਕਾਰ ਦਿੱਲੀ ਦੇ ਵਿੱਚ ਹੁੰਦੀ ਹੈ ਉਹ ਹਿੰਦੂ ਖਾਲਾਤ ਦੀ ਤਰਜਮਾ ਨਹੀਂ ਕਰਦੀ ਹੈ ਜੇ ਤਰਜਮਾ ਨਹੀਂ ਕਰਦੀ ਹੈ ਕਾਂਗਰਸ ਨੇ ਵੀ ਨਹੀਂ ਖੰਡਕ ਕੀਤਾ ਕਿ ਸਿੱਖਾ ਤੋਂ ਬਾਅਦ ਤੇ ਅਫਸਰ ਪਾਰ ਹੈ ਜਾਂਦਾ ਜਦੋਂ ਮੈਂ ਪਾਲਪੇਟ ਸੀਗਾ ਮੈਂ ਸੋਨੀਆ ਕਾਂਦੀ ਨੂੰ ਜਾ ਕੇ ਮਿਲਿਆ ਮੈਂ ਕਿਹਾ اے ਤੁਸੀਂ ਵਿਰੋਧੀ ਧਿਰੋਂ ਬੋਲੋ ਸਨਿਸ਼ਿਆਨੇ ਕਾਂਗਰਸੀ ਨੇ ਮਟੋਰ ਲਾਭੇ ਦੇ ਗਿਆ ਔਰ ਉਹ ਕਹਿੰਦਾ ਬਾਦਸਾਬ ਤੁਸੀਂ ਮੱਥਾ ਨਾ ਮਾਰੋ ਇਹ ਜਿਹੜੇ ਸਿੱਖਾਂ ਦੇ ਕਤਲ ਹੋ ਰਹੇ ਹੈ ਭਾਜਪਾ ਆਰਐਸਐਸ ਬੋਲੋ ਇਹ ਸਾਡੀ ਇਤਿਹਾਸਿਕ ਆਪੀ ਪਾਲਿਸੀ ਹੈ પણ જે હોય સેક સમજી ના તો હોણતા સીતા બોલી જાડે તનખાલ સાડે બોલી જાડે સી બોલી કરે અચીતક બોલી જાવાગે બસ કદો સટીક કોમ નો સમજાવ કે એ મેન્ડોની બતા મે ગુસ્સે ભી હે નારાશરી હે મે માજે તા પીજે હે જેદો મે પીસી ਇਹ ਤਾਂ ਹੈ ਧਰਤੀ ਵਿੱਚ ਖੋਤਾ ਹੁੰਦਾ ਸੀਗਾ ਬੇਸ਼ੱਕ امیر ਜੀ ਵੀਦਾਰ ਸੀ ਬੇਸ਼ੱਕ ਗਰੀਬ ਸੀ ਉਹ ਆਪਣੀਆਂ ਚੀਜ਼ਾਂ ਛੋੜੇ ਖੋਤੇ ਦੇ ਉੱਤੇ ਢੋਨਾ ਸੀ ਆਪਾਂ ਕਹਿੰਦੇ ਆ ਖੋਤਾ ਬੇਸੂ ਹੁੰਦਾ ਹੈ ਲਹਿ ਖੰਦਾ ਪਰ ਇੱਟਾ ਸਿਆਣਾ ਜਾਨਵਰ ਮੈਂ ਨਹੀਂ ਦੇਖਿਆ जे खोता किसी वट तो जेता खाते जे फिर वो अगे नहीं पता हम जो खोता जिथे वट से जे वो रो रा, वो राह नहीं पता फिर पता नहीं सिख कौम कदों राह उ

ਜੰਨੂ ਕਾਰਾ ਦੇ ਸਸਿ ਮਨਾਉਂਦੇ ਆ ਪਰ 4 ਜੂਨ ਨੂੰ ਜੱਜਣ ਮੋਟਾ ਪਈ ਹੈ ਸਿੱਖਾ ਨੇ ਕਾਂਗਰਸ ਨੂੰ ਮੋਟਾ ਪਾਤੀਆਂ ਸੱਤ ਮੈਂਬਰ ਕਾਂਗਰਸ ਦੇ ਸਿੱਖ ਪਾਰਟ ਨੇ ਪਾਰਲੀਮੈਂਟ ਦੇ ਵਿੱਚ ਭੇਜਤੇ ਤੇ ਸਾਡੀ ਪਾਰਟੀ ਵੀ ਖੜੀ ਸੀ ਸਾਰੀਆਂ ਸੀਟਾਂ ਤੇ ਸਵਾਏ ਤਰ ਤਰ ਤੋਂ ਤੇ ਸਾਡੀ ਪਾਰਟੀ ਦੇ ਕਿਸ ਕਰਤਾ ਸੋ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਸਿੱਖਾਂ ਦਾ ਕੀੜੇ ਮੜੇ ਰੋ ਆਪਣੀ ਜ਼ਾਤੀ ਵਧਾਉਗਾ 1947 ਦੇ ਵਿੱਚ ਜਿਹੜੇ ਸਾਨੂੰ ਕਹਿੰਦੇ ਆ ਆਜ਼ਾਦੀ ਮਿਲ ਗਈ ਹੈ ਉਹਦੇ ਵਿੱਚ ਸਿੱਖਾਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਕੀਤੀਆਂ ਪਰ ਮੈਨੂੰ ਪਤਾ ਨਹੀਂ ਕਿ ਜੇ ਸਿੱਖ ਜਿਦੋਂ ਆਉਂਦੇ ਮੁਸਲਮਾਨਾਂ ਨੂੰ ਆਜ਼ਾਦੀ ਦਿਵਾਸ ਆਦੇ ਹੈ ਜੇ ਜਿਦੋਂ ਸਵਾਲ ਸਿੱਖਾਂ ਦੀ ਅਦਾਜ਼ੀ ਦਾ ਹੁੰਦਾ ਹੈ ਕੋਦੋਂ ਫੇਰ ਵੋਟ ਹੀ ਨਹੀਂ ਪਾਉਂਦੇ ਹੁਣ ਦੇਖੋ ਇਸ ਸਾਲ 40 ਸਾਲ ਹੋ ਗਏ ਹੈ ਕੱਲੋਂ ਕਾਰਾ ਜਿਦੋਂ ਸਾਡੀ ਨਸਰ ਕੁਸ਼ੀ ਕਰਦੀ ਐਤੋ ਹਕੂਮਤ ਨੇ ਇੰਦਰਾ ਗਾਂਧੀ ਤੇ ਕਾਂਗਰਸ ਨੇ बीजेपी के आगू वाजपाई ने कहा कि इंदिरा गांधी सा ने कि ये छे महीने पहला होना चाहता से हम छे जून नारा दिवस अस मना पर चार जून नोटा पाई है सिखा ने कांग्रेस नोटा पा दी 7 ਮੈਂਬਰ ਕਾਂਗਰਸ ਦੇ 6 ਫਾਰਮ ਨੇ ਪਾਰਲੀਮੈਂਟ ਦੇ ਵਿੱਚ ਭੇਜਤੇ ਤੇ ਸਾਡੀ ਪਾਰਟੀ ਵੀ ਖੜੀ ਸੀ ਸਾਰੀਆਂ ਸੀਟਾਂ ਤੇ ਸਵਾਇ ਤਰ ਤਰ ਤੋ ਤੇ ਸਾਡੀ ਪਾਰਟੀ ਨੂੰ ਖਿਸਕਾਤਾ ਸੋ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਸਿਕੋਂਕ ਤੱਕ ਕਿਹੜੇ ਮੇਲੇ ਰੋਂ ਆਪਣੀ ਜ਼ਾਤੀ ਵਧਾਊਗਾ ਜੋ ਕਰਕੇ ਅੱਜ ਜਿਹੜੇ ਅਸੀਂ ਜਿਉਂਦੇ ਐ ਜਿਹੜੇ ਇੰਡਿਆ ਚ ਐ ਇੰਡੀਆ ਚ ਐ ਉਹ ਅਸੀਂ ਇੰਤੂ ਦੇ ਗੁਲਾਮ ਐ ਜਿਹੜੇ ਅਸੀਂ ਪਾਕਿਸਤਾਨ ਦੇ ਵਿੱਚ ਐ ਉਹ ਅਸੀਂ ਮੁਸਲਮਾਨ ਦੇ ਗੁਲਾਮ ਐ ਤਾਂ ਫੇਰ ਜੇ ਇੰਨੀ ਸਮਝ ਹੀ ਨਹੀਂ ਕਿ ਸਿੱਟੂਆ ਨੂੰ ਤੇ ਮੁਸਲਮਾਨਾਂ ਨੂੰ ਸਤਾਰੀ ਦੇ ਵਿੱਚ ਦੱਤੀ ਬਾਤੀ ਤੇ ਆਪ ਗਲਾਮੀ ਹਾਸਲ ਕਰਦੇ ਫਿਰ ਰੱਬ ਹੀ ਜਾਣਦਾ ਸਿੱਖਾਂ ਜਦੋਂ ਆਪਣੀ ਜ਼ਾਤੀ ਦੀ ਗੱਲ ਤੇ ਉੱਤੇ ਉੱਤਰੂਗੀ ਮੈਨੂੰ ਇਸ ਸਾਲ ਬਾਅਦ ਜਦੋਂ ਜੈਤ ਕੀਤੀ ਹੈ 40 ਸਾਲ ਪਰ ਅਜੇ ਤੱਕ ਮੈਂ ਸਿੱਖ ਫਾਰਮ ਸਬਮਿਟ ਨਹੀਂ ਸਕਿਆ ਤੇ ਸ਼ਾਇਦ ਪਰਦੇ ਸਮੇਂ ਤੱਕ ਵੀ ਮੈਂ